ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹਫ਼ਤਾਵਾਰੀ ਪ੍ਰੋਗਰਾਮ ਸਿੱਖਾਂ ਦੇ ਭੱਖਦੇ ਮਸਲੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਐਤਵਾਰ ਦਾ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਪਿਛਲੇ ਕੁਝ ਸਮੇਂ ਤੋਂ ਗੁਰਬਾਣੀ ਵਿਚਾਰ ਦੀ ਲੜੀ ਲਗਾਤਾਰ ਚੱਲ ਰਹੀ ਹੈ। ਪਹਿਲਾਂ ਜਪਜੀ ਸਾਹਿਬ ਦੇ ਸਮੂਹ ਸ਼ਬਦਾਂ ਦੀ ਵਿਚਾਰ ਕੀਤੀ ਗਈ, ਉਸ ਤੋਂ ਬਾਅਦ ਪਿਛਲੇ ਦੋ ਹਫ਼ਤਿਆਂ ਤੋਂ ਆਸਾ ਕੀ ਵਾਰ ਸੰਗਤ ਦੀ ਪੁਰਜ਼ੋਰ ਡਿਮਾਂਡ ਦੇ ਉੱਤੇ ਉਹ ਸ਼ੁਰੂ ਕੀਤੀ ਹੈ। ਆਸਾ ਕੀ ਵਾਰ ਉਹ ਬਾਣੀ ਹੈ ਜਿਹੜੀ ਆਮ ਤੌਰ ਤੇ ਬਹੁਤ ਅਰਲੀ ਮਾਰਨਿੰਗ ਪੜ੍ਹੀ ਜਾਂਦੀ ਹੈ ਤੇ ਬਹੁਤ ਸਾਰੇ ਲੋਕ ਉਹਦੇ ਸਿਧਾਂਤ ਤੋਂ ਵਾਂਝੇ ਰਹਿ ਜਾਂਦੇ ਆ। ਬਹੁਤ ਸਾਰੇ ਲੋਕਾਂ ਨੇ ਸੁਣਿਆ ਤਾਂ ਜ਼ਰੂਰ ਹੈ ਆਸਾ ਕੀ ਵਾਰ ਨੂੰ, ਪਰ ਉਹਨੂੰ ਵਿਚਾਰਿਆ ਨਹੀਂ, ਕਿਉਂਕਿ ਜੇ ਆਸਾ ਕੀ ਵਾਰ ਨੂੰ ਹੀ ਵਿਚਾਰ ਲਿਆ ਹੁੰਦਾ ਤੇ ਅੱਜ ਸਿੱਖੀ ਦਾ ਉਹ ਨਿਘਾਰ ਨਾ ਹੁੰਦਾ ਜੋ ਸਾਡੇ ਸਾਹਮਣੇ ਹੋ ਰਿਹਾ ਆ। ਖਾਸ ਕਰਕੇ ਡੇਰਾਵਾਦ, ਬਾਬਾਵਾਦ, ਆਸਾ ਕੀ ਵਾਰ ਥਾਂ ਪਰ ਥਾਂ ਇਹਨਾਂ ਚੀਜ਼ਾਂ ਦੀਆਂ ਧੱਜੀਆਂ ਉਡਾਉਂਦੀ ਹੈ, ਹਉਮੈ ਬਾਰੇ ਗੱਲ ਕਰਦੀ ਹੈ। ਹੋਰ ਬ੍ਰਾਹਮਣੀ ਕਰਮਕਾਂਡ ਜਿੰਨੇ ਸਾਡੇ ਵਿੱਚ ਆਏ ਹੋਏ ਆ, ਸਾਰੀ ਦੀ ਸਾਰੀ ਆਸਾ ਕੀ ਵਾਰ ਉਹਨਾਂ ਬਾਰੇ ਗੱਲ ਕਰਦੀ ਆ, ਹਰੇਕ ਕਰਮਕਾਂਡ ਬਾਰੇ। ਜੇ ਕਹਿ ਲਿਆ ਜਾਵੇ ਵੀ ਆਸਾ ਕੀ ਵਾਰ ਕਰਮਕਾਂਡ ਦੀਆਂ ਧੱਜੀਆਂ ਉਡਾਉਂਦੀ ਆ ਤੇ ਕੋਈ ਅਤਕਥਨੀ ਨਹੀਂ ਹੋਊਗੀ। ਸੋ ਆਸਾ ਕੀ ਵਾਰ ਤੋਂ ਸ਼ੁਰੂ ਕੀਤਾ, ਇਸ ਤੋਂ ਬਾਅਦ ਕੋਸ਼ਿਸ਼ ਕਰਾਂਗੇ ਮਾਝ ਕੀ ਵਾਰ, ਮਲਹਾਰ ਕੀ ਵਾਰ, ਸਾਰੰਗ ਕੀ ਵਾਰ, ਸਾਰੀਆਂ ਵਾਰਾਂ ਕੰਪਲੀਟ ਕੀਤੀਆਂ ਜਾਣ। ਤੇ ਪੰਤਾਲੀ ਮਿੰਟ ਦਾ ਪ੍ਰੋਗਰਾਮ ਜਿਹੜਾ ਪੰਤਾਲੀ ਮਿੰਟ ਤੋਂ ਇੱਕ ਘੰਟੇ ਦੇ ਵਿੱਚ, ਪਹਿਲੇ 'ਚ ਆਸਾ ਕੀ ਵਾਰ ਕੋਸ਼ਿਸ਼ ਕਰਾਂਗੇ ਸਿਰਫ ਇੱਕ ਪੌੜੀ ਹੀ ਕੀਤੀ ਜਾਵੇ ਹਰ ਵਾਰੀ ਹਰ ਪ੍ਰੋਗਰਾਮ ਦੇ ਵਿੱਚ, ਤੇ ਬਾਕੀ ਜਿਹੜੇ ਚਲੰਤ ਮਸਲੇ ਹੁੰਦੇ ਆ, ਕਰੰਟ ਗੱਲਾਂ ਬਾਤਾਂ ਹੁੰਦੀਆਂ ਆ, ਉਹਨਾਂ ਬਾਰੇ ਗੱਲਬਾਤ ਕੀਤੀ ਜਾਵੇ। ਜਗਮੋਹਨ ਸਿੰਘ ਜੀ, ਕੱਲ੍ਹ ਦੇ ਪ੍ਰੋਗਰਾਮ ਤੋਂ ਬਾਅਦ ਤੁਰੰਤ ਬਾਅਦ ਹੀ ਇੱਕ ਬੜੀ ਮਾੜੀ ਖਬਰ ਮਿਲੀ ਆਪਾਂ ਸਾਰਿਆਂ ਨੂੰ, ਬੜੀ ਪਰੇਸ਼ਾਨੀ ਰਹੀ ਸਾਰਾ ਦਿਨ। ਸੁਖਦੇਵ ਭਾਜੀ ਜਦੋਂ ਪ੍ਰੋਗਰਾਮ ਕਰਕੇ ਗਏ, ਉਹਨਾਂ ਦੇ ਟਰੱਕ ਦਾ ਐਕਸੀਡੈਂਟ ਹੋ ਗਿਆ ਔਰ ਬਹੁਤ ਖਤਰਨਾਕ ਐਕਸੀਡੈਂਟ ਸੀ। ਸੋ ਪਹਿਲੇ ਦੋ ਤਿੰਨ ਘੰਟੇ ਦਾ ਪਤਾ ਹੀ ਨਹੀਂ ਲੱਗਾ ਵੀ ਕਿੱਥੇ ਆ ਭਾਜੀ ਕਿੱਥੇ ਨਹੀਂ, ਇੰਨਾ ਹੀ ਪਤਾ ਸੀ ਵੀ ਹਸਪੀਟਲ ਲੈ ਗਏ ਆ। ਪਰ ਸੰਗਤ ਜਿਨ੍ਹਾਂ ਨੂੰ ਇਹ ਖਬਰ ਮਿਲੀ ਆ ਉਹਨਾਂ ਨੂੰ ਦੱਸ ਦਈਏ ਕਿ ਉਹ ਠੀਕ ਠਾਕ ਆ, ਚੜ੍ਹਦੀ ਕਲਾ 'ਚ ਆ। ਰਾਤੀ ਉਹਨਾਂ ਨਾਲ ਗੱਲਬਾਤ ਹੋਈ ਸੀ ਔਰ ਐਡੇ ਵੱਡੇ ਐਕਸੀਡੈਂਟ ਤੋਂ ਬਾਅਦ ਇੰਨੀ ਚੜ੍ਹਦੀ ਕਲਾ 'ਚ ਮੈਂ ਪਹਿਲੀ ਵਾਰੀ ਕੋਈ ਇਨਸਾਨ ਦੇਖਿਆ ਜਿਹੜੇ ਕਹਿੰਦੇ ਵੀ ਕੱਲ੍ਹ ਨੂੰ ਆਪਾਂ ਘਰ ਜਾ ਕੇ ਤੇ ਫੋਟੋ ਖਿਚਾਉਣੀ ਆ। ਤੇ ਇੰਨਾ ਖਤਰਨਾਕ ਐਕਸੀਡੈਂਟ ਸੀ, ਜੇ ਤੁਸੀਂ ਟਰੱਕ ਦੀਆਂ ਫੋਟੋਆਂ ਦੇਖੋ ਤੇ ਸਮਝ ਨਹੀਂ ਆਉਂਦੀ ਕਿ ਇਨਸਾਨ ਬਚ ਕਿਵੇਂ ਗਿਆ ਉਹਦੇ ਵਿੱਚੋਂ। ਟਰੱਕ ਦੇ ਟੁਕੜੇ ਟੁਕੜੇ ਹੋ ਗਏ ਇੱਕ ਕਿਸਮ ਦੇ। ਹਾਂਜੀ ਜਗਮੋਹਨ ਸਿੰਘ ਜੀ, ਸ਼ੁਰੂਆਤ ਕਰੋ ਤੇ ਫਿਰ ਆਪਾਂ ਗਾਂਹ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ।
ਹਾਂਜੀ, ਅੱਜ ਪੱਚੀ ਜੇਠ ਹੈ, ਪੰਜ ਸੌ ਸਤਵੰਜਾ ਸੰਮਤ ਮੂਲ ਨਾਨਕਸ਼ਾਹੀ ਕੈਲੰਡਰ ਅਨੁਸਾਰ। ਜਿਵੇਂ ਕਿ ਸਾਰੇ ਦਰਸ਼ਕ ਸਰੋਤਿਆਂ ਨੂੰ ਪਤਾ, ਸਾਡਾ ਇਹ ਜਿਹੜਾ ਚੈਨਲ ਆ ਇਹ ਇੱਕ ਗੁਰੂ ਇੱਕ ਪੰਥ ਤੇ ਮੂਲ ਨਾਨਕਸ਼ਾਹੀ ਕੈਲੰਡਰ ਪਾਲ ਸਿੰਘ ਪੁਰੇਵਾਲ ਹੋਣਾਂ ਵੱਲ ਦੁਆਰਾ ਬਣਾਇਆ ਗਿਆ ਇੱਕ ਸਿੱਖ ਪੰਥ ਦੀ ਅਲੱਗ ਪਹਿਚਾਣ ਉਹਨੂੰ ਰਿਪਰੈਜ਼ੈਂਟ ਕਰਦਾ ਆ।
ਔਰ ਸਾਡਾ ਮੋਟੋ ਹੈ ਸੱਚ ਸੁਣਾਏ ਸੱਚ ਕੀ ਬੋਲਾ। ਜੀ ਹਾਂ, ਜਿਹੜੇ ਦਰਸ਼ਕ ਸਾਨੂੰ ਦੇਸੀ ਚੈਨਲ ਪਿਓਰ Punjabi ਸਾਂਝੀ ਸੋਚ ਤੇ ਗੁਰਮਤਿ ਟੀਵੀ ਤੇ ਦੇਖਦੇ ਆ, ਔਰ ਗੁਰਮਤਿ ਟੀਵੀ ਔਰ ਦੇਸੀ ਚੈਨਲ ਪਿਓਰ Punjabi ਸਾਂਝੀ ਸੋਚ, ਇਹ ਸਾਰੇ ਹੀ ਪਲੇਟਫਾਰਮ ਜਿਹੜੇ ਆ ਸਾਨੂੰ ਸਪੋਰਟ ਕਰਦੇ ਆ। ਔਰ ਦੇਸੀ ਚੈਨਲ ਸਪੈਸ਼ਲੀ ਸਾਨੂੰ ਬਹੁਤ ਜ਼ਿਆਦਾ ਸਪੋਰਟ ਦਿੰਦਾ, ਕਿਉਂਕਿ ਦੇਸੀ ਚੈਨਲ ਇਸ ਟਾਈਮ ਜਿਹੜਾ ਹੈਗਾ ਆ ਉਹ ਡਿਸ਼ ਨੈਟਵਰਕ ਤੇ ਵੀ ਆ ਗਿਆ ਆ। ਸੋ ਜਿਨ੍ਹਾਂ ਭਰਾਵਾਂ ਦੇ ਘਰੇ ਡਿਸ਼ ਲੱਗੀ ਆ, ਉਹ ਸਾਨੂੰ ਡਿਸ਼ ਨੈਟਵਰਕ ਤੇ ਦੇਸੀ ਚੈਨਲ ਦੇ ਥਰੂ ਵੀ ਦੇਖ ਸਕਦੇ ਆ। ਗੱਲ ਸ਼ੁਰੂ ਕਰਾਂਗੇ ਅੱਜ ਭਾਈ ਗੁਰਦਾਸ ਦੀ ਵਾਰ ਤੋਂ। ਮੈਂ ਸਵੇਰੇ ਸੁਣ ਰਿਹਾ ਸੀ, ਹਮੇਸ਼ਾ ਸੁਣਦਾ ਹੁੰਦਾ। ਜਦੋਂ ਗੱਲ ਆਉਂਦੀ ਆ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਪਹਿਲਾ ਸਵਾਲ ਪੁੱਛਿਆ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੀ ਮੁਸਲਮਾਨ ਮਨੋਈ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੇ ਰੋਈ। ਇਹਦਾ ਮਤਲਬ ਕਿ ਉਸ ਟਾਈਮ ਬਾਬਾ ਜੀ ਨੂੰ, ਗੁਰੂ ਨਾਨਕ ਪਾਤਸ਼ਾਹ ਨੂੰ ਸਵਾਲ ਕੀਤਾ ਗਿਆ ਆ ਮੁਸਲਮਾਨਾਂ ਨੇ ਵੀ ਜਿਹੜੀ ਕਿਤਾਬ ਖੋਲ ਆਪਣੀ, ਉਹ ਚੋਂ ਦੱਸ ਹਿੰਦੂ ਵੱਡਾ ਆ, ਵਧੀਆ ਆ ਕਿ ਮੁਸਲਮਾਨ ਵੱਡਾ। ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਰੋਈ। ਅਮਲ ਕਿਸੇ ਦੇ ਵੀ ਚੰਗੇ ਨਜ਼ਰ ਨਹੀਂ ਆ ਰਹੇ। ਅਮਲਾਂ ਤੋਂ ਬਿਨਾਂ ਦੋਨੇ ਹੀ ਜਿਹੜੇ ਹੈਗੇ ਆ ਉਹ ਕਿਸੇ ਗਿਣਤੀ 'ਚ ਨਹੀਂ ਆ ਰਹੇ। ਅੱਜ ਵੀ ਉਹੀ ਹਾਲਾਤ ਸਾਡੇ ਹੋਏ ਆ। ਅੱਜ ਵੀ ਕੋਈ ਟਕਸਾਲ ਦੇ ਨਾਂ ਤੇ ਗੱਦੀ ਚਲਾਈ ਜਾਂਦਾ, ਕੋਈ ਨਾਨਕਸਰ ਦੇ ਨਾਂ ਤੇ ਗੱਦੀ ਚਲਾਈ ਜਾਂਦਾ, ਕੋਈ ਨੀਲ ਧਾਰੀਆਂ ਦੇ ਨਾਂ ਤੇ, ਕੋਈ ਕੂਕਿਆਂ ਦੇ ਨਾਂ ਤੇ, ਕੋਈ ਰਾਧਾ ਸੁਆਮੀਆਂ ਦੇ ਨਾਂ ਤੇ, ਕੋਈ ਨਿਰੰਕਾਰੀਆਂ ਦੇ ਨਾਂ ਤੇ, ਕੋਈ ਨਿਹੰਗਾਂ ਦੇ ਨਾਂ ਤੇ, ਕੋਈ ਸੁਰਸਿੰਘੀਆਂ ਦੇ ਨਾਂ ਤੇ, ਕੋਈ ਛਿਆਨਵੇਂ ਕਰੋੜੀ ਦੇ ਨਾਂ ਤੇ, ਕੋਈ ਬੁੱਢਾ ਦਲ ਦੇ ਨਾਂ ਤੇ। ਪਰ ਕੀ ਸਾਰਿਆਂ ਨੇ ਗੁਰੂ ਗ੍ਰੰਥ ਸਾਹਿਬ ਪੜ੍ਹ ਕੇ ਸਮਝਿਆ ਕਿ ਅਸੀਂ ਇੱਕ ਹੋਣਾ ਆ? ਕਿ ਕਦੀ ਭਾਈ ਗੁਰਦਾਸ ਦੀ ਵਾਰ ਨਹੀਂ ਪੜ੍ਹੀ ਇਹਨਾਂ ਭਰਾਵਾਂ ਨੇ? ਆਪਾਂ ਦੇਖਿਆ ਹੀ ਆ ਕੱਲ੍ਹ ਜੋ ਵੀ ਉੱਥੇ ਛੇ ਜੂਨ ਨੂੰ ਹੋਇਆ, ਹਥਿਆਰ ਲੈ ਕੇ ਬਾਬੇ ਧੁੰਮੇ ਦਾ ਸਾਰਾ ਟੋਲਾ ਗਿਆ ਉੱਥੇ, ਬੰਦੇ ਇਕੱਠੇ ਕਰਕੇ ਜਿੱਦਾਂ ਕਬਜ਼ਾ ਲੈਣ ਚੱਲੇ ਹੁੰਦੇ ਆ। ਸੋ ਗੱਲ ਇੱਥੇ ਅਮਲਾਂ ਦੀ ਹੋਣੀ ਆ, ਇਸੇ ਕਰਕੇ ਹੀ ਅਸੀਂ ਗੁਰਮਤਿ ਦੀ ਗੱਲ ਪਹਿਲਾਂ ਕਰਦੇ ਹਾਂ। ਅੱਜ ਅਸੀਂ ਗੁਰਮਤਿ ਦੀ ਪੌੜੀ, ਆਸਾ ਦੀ ਵਾਰ ਦੀ ਪੌੜੀ ਦੀ ਗੱਲ ਕਰਾਂਗੇ ਔਰ ਉਹਦੀ ਵਿਆਖਿਆ ਭਾਜੀ ਸ਼ੁਰੂ ਕਰਨਗੇ ਨਿਵੇਕਲੇ ਢੰਗ ਨਾਲ। ਸਾਡੀ ਕੋਸ਼ਿਸ਼ ਹੈ ਕਿ ਈਜ਼ੀ ਢੰਗ ਨਾਲ, ਨਿਵੇਕਲੇ ਢੰਗ ਨਾਲ, ਆਸਾਨ ਢੰਗ ਨਾਲ ਇੱਕ ਇੱਕ ਪੌੜੀ ਦੀ ਵਿਆਖਿਆ ਕੀਤੀ ਜਾਵੇ, ਸ਼ਬਦ ਬਾਏ ਸ਼ਬਦ, ਵੀ ਜੀਵਨ 'ਚ ਕਿੱਦਾਂ ਲਾਗੂ ਕਰਨਾ ਆ, ਜੀਵਨ 'ਚ ਕਿੱਦਾਂ ਆਪਣੇ ਅਸਰ ਪੈਂਦਾ ਇਹਨਾਂ ਚੀਜ਼ਾਂ ਦਾ, ਔਰ ਕਿੱਦਾਂ ਅਸੀਂ ਆਪਣੀ ਜੀਵਨ ਜਾਂਚ ਵਧੀਆ ਬਣਾ ਸਕਦੇ ਹਾਂ ਗੁਰਬਾਣੀ ਦੇ ਥਰੂ। ਸੋ ਭਾਜੀ ਕਰੋ ਸ਼ੁਰੂਆਤ ਜੀ।
ਹਾਂਜੀ, ਪਿਛਲੀ ਵਾਰੀ ਆਪਾਂ ਦੋ ਪੌੜੀਆਂ ਕਰ ਲਈਆਂ ਸੀ ਤੇ ਅੱਜ ਤੀਸਰੀ ਪੌੜੀ ਤੋਂ ਆਪਾਂ ਸ਼ੁਰੂ ਕਰਨਾ ਆ। ਥੋੜ੍ਹਾ ਜਿਹਾ ਲਿੰਕ ਬਣਾਉਣ ਲਈ ਜਿਹੜੀ ਪਿਛਲੀ ਵਾਰ ਦੀ ਲਾਸਟ ਜਿਹੜੀ ਪੌੜੀ ਸੀ ਉਹਦੀ ਵਿਚਾਰ ਕਰ ਲਈਏ, ਕਿਉਂਕਿ ਪਿਛਲੀ ਵਾਰ ਵੀ ਦੱਸਿਆ ਸੀ, ਉਸ ਤੋਂ ਪਹਿਲਾਂ ਵੀ ਦੱਸਿਆ ਸੀ ਕਿ ਆਸਾ ਕੀ ਵਾਰ ਦਾ ਜਿਹੜਾ ਮੂਲ ਪਾਠ ਆ ਉਹ ਪੌੜੀਆਂ ਵਿੱਚ ਹੁੰਦਾ ਆ। ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਬਾਣੀ ਉਚਾਰੀ ਆ, ਜਿਹੜੀ ਤੁਸੀਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹ ਰਹੇ ਸੀ, ਇਸੇ ਵਾਰ ਤੋਂ ਹੀ ਮੇਰਾ ਖਿਆਲ ਇੱਕ ਜਾਂ ਦੋ ਵਾਰ ਪਹਿਲਾਂ ਆਉਂਦਾ ਆ ਭਈ ਗੁਰੂ ਨਾਨਕ ਪਾਤਸ਼ਾਹ ਜਦੋਂ ਉੱਥੇ ਗਏ ਆ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ ਜਿੱਥੇ ਆਉਂਦਾ ਆ, ਆਸਾ ਹੱਥ ਕਿਤਾਬ ਕਸ਼ ਕੁੱਜਾ ਬਾਂਗ ਮਸੱਲਾ ਧਾਰੀ।
ਹੂੰ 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 ਹੂੰ
ਭਾਈ ਗੁਰਦਾਸ ਨੇ ਇਸ ਗੱਲ ਦੀ ਗਵਾਹੀ ਭਰੀ ਆ ਵੀ ਗੁਰੂ ਨਾਨਕ ਪਾਤਸ਼ਾਹ ਦੇ ਕੋਲ ਹਮੇਸ਼ਾ ਇੱਕ ਕਿਤਾਬ ਰਹਿੰਦੀ ਸੀ।
ਹਾਂਜੀ।
ਹੁਣ ਕਿਤਾਬ ਜਿਹੜੀ ਸੀਗੀ ਉਹਨੂੰ ਸਾਰੇ ਆਪਣੇ ਆਪਣੇ ਤਰ੍ਹਾਂ ਨਾਲ ਇੰਟਰਪ੍ਰੀਟੇਟ ਕਰ ਰਹੇ ਆ। ਮੁਸਲਮਾਨ ਕਹਿ ਰਹੇ ਆ ਵੀ ਬਾਬਾ ਨਾਨਕ, ਇਹ ਬੜਾ ਹੁਣ ਅੱਜ ਕੱਲ੍ਹ ਪ੍ਰਚਾਰ ਚੱਲ ਰਿਹਾ, ਬਾਬਾ ਨਾਨਕ ਨੇ ਇਸਲਾਮ ਧਾਰਨ ਕਰ ਲਿਆ ਸੀ। ਭਈ ਜਿਹੜੀ ਕਿਤਾਬ ਦਾ ਜ਼ਿਕਰ ਆਇਆ ਉਹ ਕੁਰਾਨ ਸੀਗੀ ਤੇ ਕੁਰਾਨ ਲੈ ਕੇ ਉਹ ਮੱਕੇ ਗਏ ਸੀ, ਹੱਜ ਕਰਨ ਗਏ ਸੀ। ਜਦ ਕਿ ਉਸੇ ਵਾਰ ਦੇ ਵਿੱਚ ਹੀ ਬੈਠਾ ਜਾਏ ਮਸੀਤ ਵਿੱਚ ਜਿੱਥੇ ਹਾਜੀ ਹੱਜ ਗੁਜ਼ਾਰੀ, ਜਿੱਥੇ ਹਾਜੀ ਹੱਜ ਕਰਦੇ ਸੀ ਜਾ ਕੇ ਉੱਥੇ ਬੈਠ ਕੇ, ਜਾ ਬਾਬਾ ਸੁੱਤਾ ਰਾਤ ਨੂੰ ਵੱਲ ਮਰ ਮਹਿਰਾਬੇ ਪਾਏ ਪਸਾਰੀ, ਉਧਰ ਨੂੰ ਪੈਰ ਕਰਕੇ ਜੋ ਬਾਬਾ ਨਾਨਕ ਸੁੱਤਾ, ਉਹ ਸਿਰਫ ਮੈਸੇਜ ਦੇਣ ਲਈ ਗਏ ਸੀ।
ਹੂੰ ਅੱਜ ਗੁਜ਼ਾਰੇ ਪਾਈ ਪਸਾਰੀ ਪਸਾਰੀ
ਜਿਹੜੇ ਕਹਿੰਦੇ ਸੀ ਨਾ ਵੀ ਰੱਬ ਮਹਿਰਾਬੇ 'ਚ ਰਹਿੰਦਾ ਆ, ਮਹਿਰਬ 'ਚ ਰਹਿੰਦਾ ਆ, ਉਹਨਾਂ ਨੂੰ ਇੱਕ ਮੈਸੇਜ ਦੇਣਾ ਸੀ।
ਮੱਕੇ ਮੱਕੇ ਚ ਰਹਿੰਦਾ
ਉਹਨਾਂ ਸਾਰਿਆਂ ਨੂੰ ਜਿੱਥੇ ਗੱਲ ਆਉਂਦੀ ਨਾ, ਮੱਕਾ ਘੁੰਮਿਆ ਟੰਗੋ ਪਕੜ ਘੜੀਸਿਆ ਫਿਰਿਆ ਮੱਕਾ ਕਲਾ ਦਿਖਾਰੀ। ਮੱਕਾ ਇੱਕ ਸ਼ਹਿਰ ਦਾ ਨਾਂ ਆ, ਮਹਿਰਾਬ ਨਹੀਂ ਘੁੰਮਿਆ ਲਿਖਿਆ, ਮੱਕਾ ਘੁੰਮਿਆ ਲਿਖਿਆ। ਪਰ ਸਾਡੇ ਸਮਝਣ ਦੇ ਵਿੱਚ ਅਸੀਂ ਆਪਣੇ ਹਿਸਾਬ ਨਾਲ ਬਾਣੀ ਨੂੰ ਇੰਟਰਪ੍ਰੀਟ ਕਰਦੇ ਹਾਂ, ਭਾਈ ਗੁਰਦਾਸ ਦੀਆਂ ਵਾਰਾਂ ਨੂੰ ਕਰਦੇ ਹਾਂ। ਬਾਬੇ ਨੇ ਮੱਕਾ ਘੁਮਾ ਦਿੱਤਾ। ਉਹ ਮੱਕਾ ਤਾਂ ਪੂਰਾ ਸ਼ਹਿਰ ਦਾ ਨਾਮ ਆ, ਜੇ ਸਾਰਾ ਘੁੰਮ ਰਿਹਾ ਉਹ ਤਾਂ ਫਰਕ ਹੀ ਕੋਈ ਨਹੀਂ ਪੈਣਾ, ਉਹ ਤਾਂ ਘੁੰਮ ਹੀ ਰਿਹਾ ਆ, ਦੁਨੀਆ ਸਭ ਨੂੰ ਪਤਾ ਵੀ ਧਰਤੀ ਘੁੰਮਦੀ ਆ, ਉਹ ਤਾਂ ਹਮੇਸ਼ਾ ਘੁੰਮ ਰਿਹਾ ਮੱਕਾ। ਮਹਿਰਾਬਾ ਤਾਂ ਘੁੰਮਿਆ ਨਹੀਂ, ਜਾਂ ਤਾਂ ਹੁੰਦਾ ਵੀ ਉਹ ਮਹਿਰਾਬ ਘੁੰਮ ਗਿਆ, ਜਿਵੇਂ ਕਹਿੰਦੇ ਆ ਵੀ ਜਦੋਂ ਮੰਦਰ ਦੇ ਅੱਗੇ ਬੈਠ ਕੇ ਤੇ ਨਾਮਦੇਵ ਜੀ ਨੇ ਸ਼ਬਦ ਉਚਾਰਿਆ ਤੇ ਉਹ ਮੰਦਰ ਦਾ ਦਰਵਾਜ਼ਾ ਘੁੰਮ ਗਿਆ, ਅੱਜ ਵੀ ਪੁੱਠਾ ਆ ਜੀ।
ਭਗਤ ਨਾਮਦੇਵ
ਇਹੋ ਜਿਹੀਆਂ ਇਹੋ ਜਿਹੀਆਂ ਕਹਾਣੀਆਂ ਸਾਡੇ ਨਾਲ ਜੋੜਤੀਆਂ ਹੋਈਆਂ ਆ। ਬਾਬੇ ਨੇ ਫਿਰਿਆ ਮੱਕਾ ਦਾ ਮਤਲਬ ਆ ਕਿ ਮੱਕੇ ਦਾ ਸਿਰ ਫਿਰ ਗਿਆ, ਮੱਕੇ 'ਚ ਰਹਿਣ ਵਾਲੇ ਲੋਕਾਂ ਦੀ ਸੋਚ ਫਿਰ ਗਈ। ਇਹੀ ਸਾਡੀ ਕੋਸ਼ਿਸ਼ ਆ ਵੀ ਜਿਹੜੀ ਅੱਜ ਸਿੱਖ ਪੰਥ ਦੇ ਵਿੱਚ ਇੰਨਾ ਜ਼ਿਆਦਾ ਕੂੜ ਕਬਾੜ, ਇੰਨਾ ਜ਼ਿਆਦਾ ਬ੍ਰਾਹਮਣਵਾਦ, ਬਿਪਰਵਾਦ ਆ ਚੁੱਕਾ ਆ, ਉਹ ਕਿਸੇ ਤਰੀਕੇ ਨਾਲ ਫਿਰ ਜਵੇ, ਉਹ ਉਹਨਾਂ ਦਾ ਦਿਮਾਗ ਫਿਰ ਜਵੇ, ਗੁਰਮਤਿ ਨਾਲ ਵਾਪਸ ਜੁੜ ਜਾਣ।
ਕਰਕੇ ਬਿਲਕੁਲ
ਜਿਹਨਾਂ ਨੂੰ ਗੁਰਮਤਿ ਦੀ ਸਮਝ ਆ ਜਾਂਦੀ ਆ, ਉਹ ਅੱਜ ਦੇ ਨਹੀਂ, ਕਈ ਸੌ ਸਾਲਾਂ ਦੇ ਇਸ ਕੋਸ਼ਿਸ਼ ਦੇ ਵਿੱਚ ਆ ਵੀ ਭਾਈ ਤੁਹਾਨੂੰ ਸਮਝ ਆ ਜਾਵੇ ਕਿਸੇ ਤਰੀਕੇ ਨਾਲ ਵੀ ਸਿੱਖੀ ਆਹ ਹੁੰਦੀ ਆ ਤੇ ਜਿਹੜੀ ਸਾਨੂੰ ਪੜ੍ਹਾਈ ਜਾ ਰਹੀ ਆ ਸਿੱਖੀ, ਇਹ ਸਿੱਖੀ ਨਹੀਂ ਆ। ਸੋ ਤੁਸੀਂ ਭਾਈ ਗੁਰਦਾਸ ਦੀਆਂ ਵਾਰਾਂ ਪੜ੍ਹ ਲਓ, ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹ ਲਓ, ਪੂਰੇ ਨੂੰ ਪੜ੍ਹ ਲਓ, ਤੁਹਾਨੂੰ ਮੈਸੇਜ ਅਸਲੀ ਜਿਹੜਾ ਉਹ ਪਹੁੰਚ ਜਾਊਗਾ। ਇਸੇ ਇਹ ਪਹਿਲੀ ਵਾਰ ਹੈ ਜਿਹੜੀ ਜਿਹਦੀ ਅੱਜ ਜ਼ਿਕਰ ਕੀਤਾ ਜਗਮੋਹਨ ਸਿੰਘ ਜੀ ਨੇ। ਇਹਦੇ ਵਿੱਚ ਅੱਗੇ ਜਾ ਕੇ ਜਿੱਥੇ ਕਰਤਾਰਪੁਰ ਦੀ ਗੱਲ ਆਉਂਦੀ ਹੈ ਨਾ, ਫਿਰ ਬਾਬਾ ਆਇਆ ਕਰਤਾਰਪੁਰ ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ, ਮੰਜੀ ਬੈਠ ਕੀ ਅਵਤਾਰਾ, ਉਲਟੀ ਗੰਗ ਵਹਾਇਨ ਗੁਰ ਅੰਗਦ ਸਿਰ ਉੱਪਰ ਧਾਰਾ। ਉਲਟੀ ਗੰਗਾ ਕੀ ਵਹਾਈ? ਸਾਨੂੰ ਸਮਝ ਨਹੀਂ ਚਾਹੀਦੀ ਉਲਟੀ ਗੰਗਾ ਕੀ ਵਹਾਈ। ਜਿਹੜੀ ਅਗਲੀ ਤੁਕ ਆ ਨਾ, ਉਹ ਉਲਟੀ ਗੰਗਾ ਦਾ ਇਸ਼ਾਰਾ ਕਰਦੀ ਆ ਵੀ ਪੁੱਤਰੀ ਕੌਲ ਨਾ ਪਾਲਿਓ।
ਹਲਿਓ।
ਜਿਹੜਾ ਪੁੱਤਰਾਂ ਨੇ ਉਹ ਗੁਰੂ ਨਾਨਕ ਪਾਤਸ਼ਾਹ ਦੀ ਗੱਲ ਨਹੀਂ ਮੰਨੀ, ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਸਿਆਰਾ। ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਉਹਨਾਂ ਪੁੱਤਰਾਂ ਦੀਆਂ ਵੱਡੀਆਂ ਵੱਡੀਆਂ ਫੋਟੋਆਂ ਲਾ ਕੇ ਨਾ, ਆਹ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਜੀ, ਇਹ ਬਾਬਾ ਸ਼੍ਰੀ ਚੰਦ ਦਾ ਇਹ ਆ। ਫਿਰ ਭਾਈ ਗੁਰਦਾਸ ਨੂੰ ਕਿੱਥੇ ਰੱਖੂਗੇ ਜਿਹੜਾ ਕਹਿੰਦਾ ਪੁੱਤਰੀ ਕੌਲ ਨਾ ਪਾਲਿਆ, ਮਨ ਖੋਟੇ ਆਕੀ ਨਸਿਆਰੇ ਪਿਓ। ਮਨ ਖੋਟੇ ਸੀਗੇ ਉਹਨਾਂ ਦੇ ਤੇ ਆਕੀ ਸੀਗੇ ਬਾਬੇ ਨਾਨਕ ਦੀ ਵਿਚਾਰਧਾਰਾ ਤੋਂ। ਇਹ ਸੀ ਉਲਟੀ ਗੰਗ। ਉਲਟੀ ਗੰਗ ਵਹਾਇਨ ਕੀ ਗੁਰ ਅੰਗਦ ਸਿਰ ਉੱਪਰ ਧਾਰਾ, ਕਿ ਅੰਗਦ ਨੂੰ ਆਪਣੇ ਸਿਰ ਤੇ ਉਹ ਉਹਦੇ ਸਿਰ ਦੇ ਉੱਤੇ ਉਹ ਜਿਹੜਾ ਛਤਰ ਸੀ ਉਹ ਝੁਲਾਇਆ ਗੁਰੂ ਨਾਨਕ ਪਾਤਸ਼ਾਹ ਨੇ ਗੁਰਿਆਈ ਦਾ। ਹੁਣ ਗੁਰਿਆਈ ਕੀ ਆ? ਅਸੀਂ ਗੁਰਿਆਈ ਨੂੰ ਵੀ ਆਪਣੇ ਹਿਸਾਬ ਨਾਲ ਸੂਰਜ ਪ੍ਰਕਾਸ਼ ਵਾਲਿਆਂ ਨੇ ਤੇ ਹੋਰ ਗ੍ਰੰਥਾਂ ਨੇ ਵੀ ਤਿਲਕ ਲਾਤਾ, ਬਾਬਾ ਬੁੱਢਾ ਜੀ ਨੇ ਆ ਕੇ ਤੇ ਗੁਰਿਆਈ ਮਿਲ ਗਈ। ਇੱਦਾਂ ਨਹੀਂ ਆ ਗੁਰਿਆਈ। ਗੁਰਿਆਈ ਹੈਗੀ ਵੀ ਆਹ ਚੱਕ, ਜਿਹੜੀ ਕਿਤਾਬ ਦੀ ਗੱਲ ਪਹਿਲਾਂ ਆਈ ਹੈ ਨਾ, ਵੀ ਆਹ ਚੱਕੋ ਗੁਰਮਤਿ ਦਾ ਸਿਧਾਂਤ ਤੇ ਇਹਨੂੰ ਅੱਗੇ ਪ੍ਰਚਾਰੋ, ਇਹ ਗੁਰਿਆਈ ਆ।
ਹੂੰ ਅੱਛਾ,
ਕਿਉਂਕਿ ਕੱਲ੍ਹ ਦੇ ਸ਼ਬਦ ਦੇ ਕੱਲ੍ਹ ਸੁਖਦੇਵ ਭਾਜੀ ਨੇ ਸ਼ਬਦ ਵਿਚਾਰਿਆ ਸੀ ਵੀ ਜਿਹੜੀ ਜਿਹੜੀ ਗੁਰਿਆਈ, ਜਿਹੜਾ ਸੇਲੀ ਟੋਪੀ ਦੀ ਗੱਲ ਬਾਕੀ ਕਰਦੇ ਸੀਗੇ, ਉਹਦੇ ਬਾਰੇ ਤਾਂ ਉਹ ਕਹਿੰਦੇ ਆ ਵੀ ਜਿਹੜੇ ਲੈਣ ਵਾਲੇ ਆ ਉਹ ਵੀ ਮਾੜੇ ਆ ਤੇ ਜਿਹੜੇ ਦੇਣ ਵਾਲੇ ਆ ਉਹ ਵੀ ਮਾੜੇ ਆ। ਲੈਂਦੇ ਪੂਰੇ ਨਲੱਜ, ਉੱਥੇ ਨਲੱਜ ਕਿਹਾ,
ਕੁੱਲਾਂ ਕੁੱਲਾਂ ਦਿੰਦੇ ਬਾਵਲੇ, ਜਿਹੜੇ ਦੇਣ ਵਾਲੇ ਆ ਉਹ ਪਾਗਲ ਆ,
ਜਿਹੜਾ ਦੇਣ ਵਾਲੇ ਉਹ ਬਾਵਲੇ ਕਮਲੇ ਹੋ ਗਏ ਆ ਤੇ ਲੈਣ ਵਾਲੇ ਨਿਰਲੱਜ ਆ ਬਿਲਕੁਲ ਹੀ, ਸੋ ਬੇਸ਼ਰਮ ਬੰਦੇ ਆ।
ਬੇਸ਼ਰਮ।
ਤੇ ਗੁਰੂ ਗੁਰੂ ਪਾਤਸ਼ਾਹ ਥੋੜ੍ਹਾ ਹੀ ਕੰਮ ਕਰ ਸਕਦੇ ਵੀ ਉਹ ਅੱਗੋਂ ਦੇ ਰਹੇ ਆ। ਸੋ ਗੁਰਿਆਈ ਦਾ ਮਤਲਬ ਇਹ ਆ ਵੀ ਮੇਰਾ ਸਿਧਾਂਤ ਗਾਂਹ ਕਿਵੇਂ ਤੋਰਨਾ ਜਿਹੜਾ ਅੱਜ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਆ। ਸੋ ਸਾਨੂੰ ਇਹਨਾਂ ਗੱਲਾਂ ਦੀ, ਇਹਨਾਂ ਸ਼ਬਦਾਂ ਦੀ ਸਮਝ ਆਉਣੀ ਚਾਹੀਦੀ ਆ। ਜੇ ਸਾਨੂੰ ਨਾ ਸਮਝ ਆਵੇ ਤੇ ਫਿਰ ਅਸੀਂ ਉਹਦੇ ਅਰਥ ਉਲਟ ਪਾਸੇ ਲੈ ਜਾਂਦੇ ਹਾਂ। ਆਸਾ ਕੀ ਵਾਰ ਦੇ ਜਿਵੇਂ ਮੈਂ ਪਹਿਲਾਂ ਕਿਹਾ, ਬੜੇ ਲੋਕਾਂ ਨੇ ਅਰਥ ਕੀਤੇ ਆ ਤੇ ਸਭ ਆਪਣੇ ਆਪਣੇ ਸਵਾਦ ਲੈਣ ਲਈ ਅਰਥ ਕਰੀ ਜਾ ਰਹੇ ਆ। ਬਹੁਤ ਸਾਲ ਪਹਿਲਾਂ, ਮੇਰਾ ਖਿਆਲ ਪੱਚੀ ਵੀਹ ਪੱਚੀ ਸਾਲ ਹੋ ਗਏ ਹੋਣੇ, ਪ੍ਰੋਫੈਸਰ ਦਰਸ਼ਨ ਸਿੰਘ ਹੁਣਾਂ ਦੀ ਆਸਾ ਕੀ ਵਾਰ ਦੀ ਵਿਆਖਿਆ ਆਈ ਸੀ, ਜਿਹੜੀ ਅੱਜ ਤੱਕ ਦੀ ਬੈਸਟ ਵਿਆਖਿਆ ਸੀ ਆਸਾ ਕੀ ਵਾਰ ਦੀ।
ਜਿਹੜੀ ਆਈ ਸੀ।
ਉਸ ਤੋਂ ਪਹਿਲਾਂ ਮੈਂ ਕਈਆਂ ਦੀ ਸੁਣੀ ਸੀ, ਸੰਤ ਸਿੰਘ ਮਸਕੀਨ ਹੁਣਾਂ ਦੀ ਸੁਣੀ ਸੀ, ਉਹਨਾਂ ਨੇ ਬੜੀ ਡਿਟੇਲ 'ਚ ਕੀਤੀ, ਪਰ ਉਹ ਕਿਸੇ ਹੋਰ ਹੀ ਪਾਸੇ ਲੈ ਗਏ ਹੋਏ ਆ ਉਸ ਵਿਆਖਿਆ ਨੂੰ। ਇੱਦਾਂ ਹੀ ਬਾਕੀ ਸੀਗੇ। ਖੈਰ ਠਾਕੁਰ ਸਿੰਘ ਦੀ ਤਾਂ ਬਾਕੀ ਜਿਨ੍ਹਾਂ ਨੇ ਸੁਣੀ ਆ ਉਹਨਾਂ ਨੂੰ ਪਤਾ ਆ ਵੀ ਉਹ ਤਾਂ ਬਿਲਕੁਲ ਹੀ ਬ੍ਰਾਹਮਣਵਾਦ ਦੇ ਵਿੱਚ ਲੈ ਕੇ ਜਾਂਦੇ ਆ ਨਾ ਵਿਆਖਿਆ ਹਰੇਕ ਚੀਜ਼ ਦੀ ਹੋਈ, ਤੇ ਆਸਾ ਕੀ ਵਾਰ ਦੀ ਨੂੰ ਤਾਂ ਪੂਰਾ ਹੀ ਲੈ ਗਏ ਹੋਏ ਆ। ਸੋ ਜਿਹੜੀ ਪੌੜੀ ਆਪਾਂ ਪਿਛਲੀ ਵਾਰ ਵਿਚਾਰੀ ਸੀ ਕਿ ਨਾਨਕ ਜੀ ਉਪਾਇ ਕੈ ਲਿਖ ਨਾਵੈ ਧਰਮ ਬਹਾਲਿਆ, ਇਹਨੂੰ ਫਿਰ ਦੁਬਾਰਾ ਸਮਝ ਲਈਏ। ਨਾਨਕ ਜੀ ਉਪਾਇ ਕੇ, ਆ ਜੀਵਾਂ ਨੂੰ ਪੈਦਾ ਕਰਕੇ, ਨਾਨਕ ਕਹਿ ਰਿਹਾ, ਨਾਨਕ ਸੰਬੋਧਨ ਰੂਪ ਚ ਆ, ਨਾਨਕ ਉਹਨੂੰ ਕੋਈ ਔਂਕੜ ਨਹੀਂ, ਕੋਈ ਕੁਛ ਨਹੀਂ ਆ, ਸੰਬੋਧਨ ਰੂਪ ਚ ਆ। ਨਾਨਕ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਜੀ ਉਪਾਇ ਕੈ, ਜੀਆਂ ਨੂੰ ਪੈਦਾ ਕਰਕੇ, ਸਿੱਧੇ ਜਿਹੇ ਅਰਥ ਆ, ਲਿਖ ਨਾਵੇਂ ਧਰਮ ਬਹਾਲਿਆ, ਉਹਨਾਂ ਦੇ ਇਸ ਦਿਮਾਗ ਦੇ ਵਿੱਚ ਉਹਨਾਂ ਦਾ ਕਰਮਾਂ ਦਾ ਲੇਖਾ ਜੋਖਾ ਹੋਣ ਵਾਸਤੇ ਇੱਕ ਧਰਮ ਬਹਾਲਤਾ। ਤੇਰੇ ਅੰਦਰ ਫਰਜ਼ਾਂ ਦੀ ਪਹਿਚਾਣ ਜੰਮਦੇ ਸਾਰ ਹੀ ਪਾਤੀ ਵੀ ਤੈਨੂੰ ਹੋਣੀ ਚਾਹੀਦੀ ਆ ਵੀ ਤੇਰੇ ਫਰਜ਼ ਕੀ ਆ।
ਅੱਛਾ,
ਹੁਣ ਬੱਚੇ ਨੂੰ ਜੰਮਦੇ ਨੂੰ ਕਿਤੇ ਛੱਡ ਦੋ, ਉਹਨੂੰ ਆਪਣੇ ਫਰਜ਼ਾਂ ਦੀ ਪਹਿਚਾਣ ਆ ਵੀ ਮੈਂ ਆਹ ਚੀਜ਼ ਚੱਕ ਕੇ ਇੱਦਾਂ ਮੂੰਹ 'ਚ ਪਾਉਣੀ ਆ, ਫਿਰ ਬੱਚਾ ਜੰਮਦੇ ਨੂੰ ਪਤਾ ਵੀ ਮੈਂ ਦੁੱਧ ਕਿਵੇਂ ਪੀਣਾ, ਇਹ ਫਰਜ਼ ਆ ਵੀ ਜੇ ਦੁੱਧ ਨਹੀਂ ਪੀਊਂਗਾ ਤੇ ਜ਼ਿੰਦਗੀ ਨਹੀਂ ਹੈਗੀ। ਇਹ ਤੋਂ ਸਟਾਰਟਿੰਗ ਹੁੰਦੀ ਸਾਡੀ। ਇਹਦਾ ਮਤਲਬ ਕਿ ਆਹ ਜਿਹੜੀ ਚੀਜ਼ ਹੈ ਨਾ ਇੱਥੇ ਰੱਬ ਦਾ ਰੂਪ, ਜਿਹਨੂੰ ਜੋਤ ਕਿਹਾ ਆ ਗੁਰਬਾਣੀ 'ਚ, ਇਹ ਸ਼ੁਰੂ 'ਚ ਪੈ ਜਾਂਦੀ ਤੁਹਾਡੇ ਅੰਦਰ। ਉਹਨੂੰ ਡਿਵੈਲਪ ਕਿੰਨਾ ਕਰਨਾ ਤੁਹਾਡੇ ਹੱਥ 'ਚ ਆ ਵੀ ਇਹਨੂੰ ਮੈਂ ਇੰਨਾ ਕੁ ਡਿਵੈਲਪ ਕਰ ਸਕਦਾ ਤੇ ਇੱਥੇ ਆ ਕੇ ਮੇਰੀ ਲਿਮਟ ਆ। ਹਰੇਕ ਬੰਦੇ ਦੀ ਅਲੱਗ-ਅਲੱਗ ਲਿਮਟ ਆ, ਪਰ ਇਹਦੀ ਜਿਹੜੀ ਇਹ ਅਨਲਿਮਟਿਡ ਆ, ਐਕਸਟਰੀਮ ਆ, ਜੋ ਬ੍ਰਹਮੰਡੇ ਸੋਈ ਪਿੰਡੇ।
ਸੋਈ ਪਿੰਡੇ ਲੋਕੋ
ਉਹ ਸਾਰਾ ਕੁਝ ਤੁਸੀਂ ਬ੍ਰਹਮੰਡ ਦਾ ਸਾਰਾ ਗਿਆਨ ਇੱਥੇ ਇਹ ਛੋਟੇ ਜਿਹੇ ਖਾਨੇ 'ਚ ਪਾ ਸਕਦੇ ਆ ਜੇ ਤੁਸੀਂ ਚਾਹੋ ਤਾਂ। ਇਹੋ ਜਿਹੇ ਬੰਦੇ ਆ ਜਿਨ੍ਹਾਂ ਨੇ ਹਜ਼ਾਰਾਂ ਕਿਤਾਬਾਂ ਪੜ੍ਹਤੀਆਂ, ਹਜ਼ਾਰਾਂ ਲੱਖਾਂ ਕਿਤਾਬਾਂ ਪੜ੍ਹਤੀਆਂ, ਸਾਰਾ ਗਿਆਨ ਇੱਥੇ ਸਮੋਈ ਬੈਠੇ ਆ। ਇਹਨੂੰ ਜਿੰਨਾ ਮਰਜ਼ੀ ਡਿਵੈਲਪ ਕਰੀ ਜਾਓ। ਸਾਇੰਸ ਨੇ ਜੋ ਕੁਝ ਲੱਭਿਆ ਇਹਨੂੰ ਡਿਵੈਲਪ ਕਰਕੇ ਲੱਭਿਆ ਆ। ਲਿਖ ਨਾਮ ਹੈ ਧਰਮ ਬਹਾਲਿਆ ਦੇ ਵਿੱਚ ਧਰਮ ਪਾਤਾ।
ਭਾਲਿਆ।
ਤੈਨੂੰ ਪਤਾ ਹਰੇਕ ਬੰਦੇ ਨੂੰ ਹੁੰਦਾ ਵੀ ਸਹੀ ਕੀ ਆ ਗਲਤ ਕੀ ਆ, ਉਹਨੂੰ ਮਾਰ ਕੇ ਆਪਣੀ ਜ਼ਮੀਰ ਨੂੰ ਜਿਹੜਾ ਕੋਈ ਕੰਮ ਕਰਦਾ ਉਹ ਅਲੱਗ ਵਿਸ਼ਾ ਆ। ਉੱਥੇ ਸੱਚੇ ਹੀ ਸੱਚ ਨਿਬੜੇ।
ਚੁਣ ਵੱਖ ਕੱਢੇ ਜਜਮਾਲਿਆ। ਸੰਪਰਦਾਈਆਂ ਨੇ ਇਹਦੇ ਅਰਥ ਪਤਾ ਕੀ ਕੀਤੇ ਆ ਵੀ ਜਦੋਂ ਬੰਦਾ ਮਰ ਜਾਂਦਾ ਉੱਪਰ ਧਰਮਰਾਜ ਕੋ ਜਾਂਦਾ, ਉੱਥੇ ਧਰਮਰਾਜ ਬਹਾਲਿਆ ਹੋਇਆ ਆ, ਲਿਖ ਨਾਮ ਹੈ ਧਰਮ ਬਹਾਲਿਆ, ਧਰਮਰਾਜ ਧਰਮ ਨੂੰ ਧਰਮ ਧਰਮਰਾਜ ਬਣਾ ਦਿੰਦੇ ਆ, ਧਰਮਰਾਜ ਉੱਥੇ ਬਿਠਾਇਆ ਹੋਇਆ ਆ। ਟੀਕਾ ਕਰਨ ਲੱਗਿਆ ਪ੍ਰੋਫੈਸਰ ਸਾਹਿਬ ਸਿੰਘ ਹੁਣੀ ਵੀ ਧਰਮਰਾਜ ਲਿਖ ਗਏ, ਕਿਉਂਕਿ ਧਰਮਰਾਜ ਦੀ ਡੈਫੀਨੇਸ਼ਨ ਉਹਨੇ ਹੋਰ ਥਾਂ ਤੇ ਦਿੱਤੀ ਹੋਈ ਸੀ। ਉਹਨਾਂ ਨੂੰ ਸੀਗਾ ਵੀ ਗੱਲ ਕੋਈ ਨਹੀਂ, ਕਲੀਅਰ ਹੀ ਆ ਵੀ ਧਰਮਰਾਜ ਕੌਣ ਆ, ਜਦੋਂ ਜਪਜੀ ਸਾਹਿਬ 'ਚ ਡੈਫੀਨੇਸ਼ਨ ਦੇ ਦਿੱਤੀ। ਪਰ ਅਸੀਂ ਧਰਮਰਾਜ ਨੂੰ ਧਰਮਰਾਜ ਬਣਾ ਦਿੱਤਾ ਬ੍ਰਾਹਮਣ ਵਾਲਾ। ਉਹ ਤੇਰੇ ਅੰਦਰ ਹੀ ਸੀਗਾ, ਤੇਰੇ ਤੋਂ ਵੱਖ ਨਹੀਂ ਸੀਗਾ, ਜਿਹਦੇ ਸਿਰ ਤੇ ਧਰਤੀ ਖੜੀ ਸੀ, ਧੌਲ ਧਰਮ ਦਇਆ ਕਾ ਪੂਤ,
ਦੇਖ
ਉਹ ਸੀਗਾ। ਪਰ ਅਸੀਂ ਉਹ ਧਰਮਰਾਜ ਉਸ ਨੂੰ ਧਿਆ ਸੋਚ ਕੇ ਤੇ ਉਹਦੇ ਤੇ ਅੱਖਰ ਗੱਲ ਕਰਦੇ ਆ। ਪਰ ਗੁਰੂ ਨਾਨਕ ਪਾਤਸ਼ਾਹ ਨੇ ਕਿਤੇ ਧਰਮਰਾਜ ਸ਼ਬਦ ਨਹੀਂ ਲਿਖਿਆ, ਉਹਨਾਂ ਨੇ ਲਿਖਿਆ ਸੀ ਲਿਖ ਨਾਮੈ ਧਰਮ ਬਹਾਲਿਆ, ਧਰਮ ਬਿਠਾਤਾ ਤੇਰੇ ਅੰਦਰ।
ਲਿਆ
ਉੱਥੇ ਸੱਚੇ ਹੀ ਸੱਚ ਨਿਬੜੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ।
ਉਸੇ ਪੀ ਸੱਚ
ਉੱਥੇ ਸੱਚ ਨੇ ਹੀ ਨਿਬੜਨਾ ਆ ਤੇਰੇ ਅੰਦਰ। ਤੈਨੂੰ ਪਤਾ, ਮੈਂ ਜਿਵੇਂ ਮੈਂ ਪਹਿਲਾਂ ਕਿਹਾ ਨਾ ਵੀ ਸੱਚ ਕੀ ਆ ਤੇ ਝੂਠ ਕੀ ਆ, ਸਹੀ ਕੀ ਆ ਤੇ ਗਲਤ ਕੀ ਆ, ਸਦਾ ਰਹਿਣ ਵਾਲਾ ਕਿਹੜਾ ਤੇ ਥੋੜ੍ਹੇ ਚਿਰ ਰਹਿਣ ਵਾਲਾ ਕਿਹੜਾ ਆ। ਸੱਚ ਦੀਆਂ ਤਿੰਨ ਡੈਫੀਨੇਸ਼ਨਾਂ: ਸਦਾ ਥਿਰ ਰਹਿਣ ਵਾਲਾ ਸੱਚ, ਜਿਹਨੂੰ ਆਪਾਂ ਸੱਚ ਕਹਿੰਦੇ ਆ, ਜਿਹੜਾ ਕਦੀ ਖਤਮ ਨਹੀਂ ਹੁੰਦਾ। ਚੁਣ ਵੱਖ ਕੱਢੇ ਜਜਮਾਲਿਆ, ਜਿਹੜੇ ਜਿਹੜੇ ਗਲਤ ਕੰਮ ਤੂੰ ਕੀਤੇ ਹੁੰਦੇ ਆ ਉਹ ਵੱਖ ਤੁਹਾਡਾ ਦਿਮਾਗ ਕੱਢਦਾ ਜਾਂਦਾ ਨਾਲ ਦੇ ਨਾਲ। ਉਹ ਨਾਲ ਦੀ ਨਾਲ ਤੁਹਾਨੂੰ ਰੋਜ਼ ਰਾਤ ਨੂੰ ਜੋ ਸੌਂਦੇ ਆ ਨਾ, ਚੁਣ ਵੱਖ ਕੱਢੇ ਜਜਮਾਲਿਆ, ਉਹ ਵੱਖਰੇ ਕੱਢ ਦਿੰਦਾ ਧਰਮਰਾਜ ਜਿਹੜਾ ਤੇਰੇ ਅੰਦਰ ਬੈਠਾ ਵੀ ਭਾਈ ਆਹ ਤੂੰ ਕਰਤੂਤਾਂ ਅੱਜ ਗਲਤ ਕਰ ਲਈਆਂ, ਇਹਨੂੰ ਕੱਲ੍ਹ ਤੋਂ ਸੁਧਾਰ ਲਾ। ਹੁਣ ਮੈਂ ਜਿਵੇਂ ਪਹਿਲਾਂ ਕਿਹਾ, ਉਹ ਜ਼ਮੀਰ ਮਾਰ ਕੇ ਤੁਸੀਂ ਫੇਰ ਕਰੀ ਜਾਓ, ਉਹ ਵੱਖਰਾ ਵਿਸ਼ਾ ਆ, ਉਹਦੇ ਤੇ ਵੀ ਗੱਲ ਕਰਾਂਗੇ। ਤੇ ਫਿਰ ਹੁੰਦਾ ਕੀ ਹੈ, ਕਹਿੰਦੇ ਥਾਂ ਥਾਂ ਨਾ ਪਾਇਨ ਕੂੜੀਆਰ, ਮੂੰਹ ਕਾਲੇ ਦੋਜਖ ਚਾਲਿਆ। ਫਿਰ ਕਹਿੰਦੇ ਜਿਹੜਾ ਹੇਰਾਫੇਰੀਆਂ ਕਰਦਾ, ਠੱਗੀਆਂ ਮਾਰਦਾ, ਬੰਦੇ ਨੂੰ ਲੁੱਟਦਾ ਆ, ਅਗਲੇ ਦਾ ਸਭ ਕੁਝ ਲੈ ਜਾਂਦਾ, ਭਰਾਵਾਂ ਤੱਕ ਨੂੰ ਨਹੀਂ ਛੱਡਿਆ ਲੋਕਾਂ ਨੇ, ਆਪਣੇ ਪਰਿਵਾਰ ਤੱਕ ਨੂੰ ਨਹੀਂ ਛੱਡਿਆ, ਫਿਰ ਉਹਨੂੰ ਕਿਤੇ ਟਿਕਾਣਾ ਨਹੀਂ ਮਿਲਦਾ।
ਚੱਲਿਆ।
ਕਾਲਾ ਮੂੰਹ ਕਰਕੇ ਦੋਜਖ 'ਚ ਕਿੱਥੇ ਧੱਕਿਆ ਜਾਂਦਾ? ਇੱਥੇ ਹੀ। ਕੋਈ ਮੂੰਹ ਨਹੀਂ ਲਾਉਂਦਾ ਫਿਰ ਉਹਨਾਂ ਨੂੰ। ਕੋਈ ਜੇਲ੍ਹ ਜਾਂਦਾ ਆ, ਕੋਈ ਕੁਛ ਜਾਂਦਾ, ਕੋਈ ਕੋਈ ਕਿਸੇ ਨਾਲ ਕੁਛ ਵਾਪਰਦਾ ਆ। ਜਿਨ੍ਹਾਂ ਨੇ ਭੈੜੇ ਭੈੜੇ ਕਰਮ ਕੀਤੇ, ਜਦੋਂ ਸਾਹਮਣੇ ਆ ਜਾਂਦੇ ਦੁਨੀਆ ਦੇ, ਤੇ ਫਿਰ ਉਹ ਦੋਜਖ ਦੀ ਅੱਗ 'ਚ ਜਲਦੇ ਆ। ਇੱਥੇ ਜਿਉਂਦੇ ਜੀ, ਗਾਂਹ ਵਾਲੀ ਦੋਜਖ ਕਿਤੇ ਨਹੀਂ ਹੈਗੀ। ਕਬੀਰ ਸਾਹਿਬ ਦੀ ਬਾਣੀ ਪੜ੍ਹ ਲਓ, ਗੁਰੂ ਨਾਨਕ ਪਾਤਸ਼ਾਹ ਦੀ ਪੜ੍ਹ ਲਓ, ਕਿਸੇ ਦੀ ਪੜ੍ਹ ਲਓ। ਮੋਏ ਹੋਏ ਜੋ ਮੁਕਤ ਦਿਓਗੇ ਮੁਕਤ ਨਾ ਜਾਣੇ ਕੋਇਲਾ। ਕਹਿੰਦੇ ਪਤਾ ਨਹੀਂ ਮੈਂ ਕੀ ਲੈਣਾ ਉਹ ਤੋਂ, ਜਿਹੜਾ ਪਤਾ ਹੀ ਨਹੀਂ, ਜਿਹੜਾ ਮਰਨ ਤੋਂ ਬਾਅਦ ਜਿਹੜੀ ਤੂੰ ਮੁਕਤੀ ਦੇਣੀ ਹੈ, ਮੈਨੂੰ ਤਾਂ ਇੱਥੇ ਚਾਹੀਦੀ ਹੈ।
ਜਿਹਦੇ ਜੀ ਚਾਹੀਦੀ ਨਾ ਕੋਈ ਜਾਗੂ
ਨਾ ਕੁਛ ਆਇਬੋ ਨਾ ਕੁਛ ਜਾਇਬੋ, ਰਾਮ ਕੀ ਦੁਹਾਈ, ਇੱਥੇ ਹੀ ਆ ਜੋ ਕੁਛ ਹੈਗਾ।
ਇੱਥੇ ਹੀ ਇੱਥੇ ਹੀ ਸੱਚ ਨੇ ਨਿਬੜਨਾ ਆ। ਥਾਂ ਨਾ ਪਾਣ ਕੂੜੀਆਰ ਮੂੰਹ ਕਾਲੇ ਦੋਜਖ ਚਾਲਿਆ, ਫਿਰ ਉਹ ਨਰਕਾਂ 'ਚ ਪੈ ਜਾਂਦੇ ਆ ਇੱਥੇ ਜਿੰਦੇ ਜੀ ਹੋਈ। ਤੇਰੇ ਨਾਏ ਰੱਤੇ ਸੇ ਜਿਣ ਗਏ, ਜਿਨ੍ਹਾਂ ਨੇ ਤੇਰੇ ਗੁਣਾਂ ਨੂੰ ਧਾਰਨ ਕਰ ਲਿਆ। ਸਿੰਪਲ ਅਰਥ ਆ, ਜਿਹੜੇ ਤੇਰੇ ਨਾਮ ਚ ਰੰਗੇ ਗਏ, ਇਹਦਾ ਮਤਲਬ ਹੈ ਜਿਨ੍ਹਾਂ ਨੇ ਤੇਰੇ ਗੁਣਾਂ ਨੂੰ ਧਾਰਨ ਕਰ ਲਿਆ, ਉਹਨਾਂ ਦੀ ਵਰਤੋਂ ਕਰ ਲਈ, ਸੇ ਜਿਣ ਗਏ, ਉਹ ਜਿੱਤ ਗਏ। ਹਾਰ ਗਏ ਕੌਣ? ਸੇ ਠੱਗਣ ਵਾਲਿਆ, ਜਿਨ੍ਹਾਂ ਨੇ ਠੱਗੀਆਂ ਮਾਰੀਆਂ, ਜਿਹੜੇ ਆਪਣੇ ਆਪ ਨਾਲ ਠੱਗੀਆਂ ਮਾਰ ਰਹੇ। ਲਿਖ ਨਾਵੈ ਧਰਮ ਬਹਾਲਿਆ। ਪਰ ਰੱਬ ਨੇ ਇੱਕ ਲਾ ਆਫ ਯੂਨੀਵਰਸ, ਕੁਦਰਤ ਨੇ ਇੱਕ ਸਿਸਟਮ ਬਣਾ ਕੇ ਇੱਥੇ ਰੱਖ ਦਿੱਤਾ। ਜੇ ਤੁਸੀਂ ਉਹਦੇ ਵਿੱਚ ਹੁਕਮ ਰਜਾਈ ਚੱਲਣਾ ਚ ਚੱਲੂਗੇ, ਤੁਹਾਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਜੇ ਉਹ ਤੋਂ ਬਾਹਰ ਨਿਕਲ ਕੇ ਚੱਲੂਗੇ ਤੇ ਪਰੇਸ਼ਾਨੀਆਂ ਹੀ ਪਰੇਸ਼ਾਨੀਆਂ, ਫਿਰ ਚੁਣ ਵੱਖ ਕੱਢੇ ਜਜਮਾਲੇ ਵਾਲੀ ਗੱਲ ਹੋਣੀ ਹੋਣੀ ਆ। ਇਸ ਤੋਂ ਅੱਗੋਂ ਤੀਸਰੀ ਪੌੜੀ ਦੇ ਸ਼ਲੋਕ ਸ਼ੁਰੂ ਹੁੰਦੇ ਆ। ਪਹਿਲਾ ਸ਼ਲੋਕ ਗੁਰੂ ਨਾਨਕ ਪਾਤਸ਼ਾਹ ਦਾ ਆ, ਵਿਸਮਾਦ ਨਾਦ ਵਿਸਮਾਦ ਵੇਦ। ਇੱਕ ਨਾ ਸਾਇੰਸ ਨੇ ਬਹੁਤ ਤਰੱਕੀ ਕਰ ਲਈ, ਬਹੁਤ ਤਰੱਕੀ ਕਰ ਲਈ ਸਾਇੰਸ ਨੇ। ਹਰੇਕ ਚੀਜ਼ ਦਾ ਜੇ ਕੋਈ ਫਾਇਦਾ ਹੁੰਦਾ ਤਾਂ ਉਹਦਾ ਨੁਕਸਾਨ ਵੀ ਹਮੇਸ਼ਾ ਹੁੰਦਾ। ਇੱਕ ਚੀਜ਼ ਦਾ ਨੁਕਸਾਨ ਇਹ ਹੋਇਆ, ਸਾਡੀ ਜ਼ਿੰਦਗੀ ਚੋਂ ਵਿਸਵਾਦ ਵਿਸਮਾਦ ਨਿਕਲ ਗਿਆ। ਇਸ ਟੌਪਿਕ ਤੇ ਨਾ ਸੰਤ ਸਿੰਘ ਮਸਕੀਨ ਹੋਣਾ ਨੇ ਜਿਹੜਾ ਆਸਾ ਕੀ ਵਾਰ ਦੀ ਕਥਾ ਕੀਤੀ ਆ, ਬਹੁਤ ਡਿਟੇਲ ਚ ਵਿਸਮਾਦ ਵਾਲੀ ਪੌੜੀ ਨੂੰ ਉਹਨਾਂ ਨੇ ਖੋਲ੍ਹਿਆ। ਉਹਨਾਂ ਨੇ ਇਹੀ ਗੱਲ ਕੀਤੀ ਆ ਵੀ ਵਿਸਮਾਦ ਜਿਹੜਾ ਨਾ ਉਹ ਸਾਡੇ ਤੋਂ ਬਹੁਤ ਦੂਰ ਚਲਾ ਗਿਆ। ਜਦੋਂ ਪੱਥਰ ਯੁੱਗ 'ਚ ਬੰਦਾ ਰਹਿੰਦਾ ਸੀ ਤੇ ਉਹਦੇ ਅੰਦਰ ਵਿਸਮਾਦ ਬਹੁਤ ਸੀ। ਹੁਣ ਉਹ ਨੈਗੇਟਿਵ ਸੀ, ਪੋਜ਼ਿਟਿਵ ਸੀ, ਇਹ ਬਾਅਦ ਦੀ ਗੱਲ ਆ, ਪਰ ਉਹ ਜਿਹੜੀ ਵੀ ਚੀਜ਼ ਨੂੰ ਦੇਖਦਾ ਸੀ ਉਹਨਾਂ ਵਿਸਮਾਦਿਤ ਹੋ ਜਾਂਦਾ ਸੀ। ਵਾਹ, ਬਿਜਲੀ ਪਈ ਉੱਪਰੋਂ, ਦਰਖਤ ਤੇ ਪਈ ਦਰਖਤ ਸੜ ਗਿਆ, ਬੰਦੇ ਤੇ ਪਈ ਬੰਦਾ ਮਰ ਗਿਆ, ਉਹ ਵਿਸਮਾਦ ਹੋ ਜਾਂਦਾ ਸੀ, ਹੈਂ ਅੱਛਾ। ਉਹਦੇ ਤੋਂ ਉਹਦਾ ਸਾਈਡ ਇਫੈਕਟ ਕੀ ਨਿਕਲਿਆ ਕਿ ਉਹ ਜਿਹੜੀ ਚੀਜ਼ ਤੋਂ ਤੁਸੀਂ ਵਿਸਮਾਦ ਹੋਣੇ ਸ਼ੁਰੂ ਹੋਏ ਨਾ, ਉਹਦੀ ਪੂਜਾ ਕਰਨੀ ਸ਼ੁਰੂ ਕਰਤੀ ਬੰਦੇ ਨੇ। ਇੱਕ ਹਿਊਮਨ ਨੇਚਰ ਆ ਵੀ ਉਹਦੀ ਪੂਜਾ ਕਰ ਦੋ, ਸ਼ਾਇਦ ਉਹ ਸਾਨੂੰ ਛੱਡ ਦੇਵੇ। ਉਹ ਚਾਹੇ ਸੱਪ ਹੋਵੇ, ਟਰੀ ਹੋਵੇ, ਟਰੀ ਨੇ ਛਾਂ ਦਿੱਤੀ, ਉਹਨੇ ਉਹਦੀ ਪੂਜਾ ਸ਼ੁਰੂ ਕਰਤੀ ਵਿਸਮਾਦ ਹੋ ਕੇ। ਸੂਰਜ ਨੇ ਗਰਮੀ ਦਿੱਤੀ, ਉਹਨੇ ਉਹਦੀ ਪੂਜਾ ਕਰਤੀ। ਚੰਦਰਮਾ ਨੇ ਰਾਤ ਨੂੰ ਚਾਨਣ ਦਿੱਤਾ, ਉਹਨੇ ਉਹਦੀ ਪੂਜਾ ਸ਼ੁਰੂ ਕਰਤੀ। ਸੋ ਜਿੰਨੀਆਂ ਵੀ ਚੀਜ਼ਾਂ ਸੀ ਉਹਦੀ ਪੂਜਾ ਸ਼ੁਰੂ ਹੋ ਗਈ। ਪੁਰਾਣੀਆਂ ਸੱਭਿਅਤਾਵਾਂ ਜਿੰਨੀਆਂ ਮਿਲਦੀਆਂ ਉਹ ਚਾਹੀ ਕੁਛ ਆ, ਉਹ ਚਾਹੇ ਇੱਥੇ ਮਾਇਨ ਹੁਣ ਮੈਕਸੀਕੋ ਦੇ ਵਿੱਚ ਮਾਇਨ ਸੱਭਿਅਤਾ ਸਭ ਤੋਂ ਪੁਰਾਣੀ, ਜਾਂ ਸਾਡੀ ਮੋਹਨਜੋਦੜੋ।